ਠੀਕ ਆ।
ਹਾਂਜੀ,
ਅੱਛਾ ਭਾਜੀ, ਇਸ ਵੈੜ ਵੈੜ ਦੀ ਕੀ ਡਿਟੇਲ ਆ, ਸੂਆ ਕਿੰਨਵਾਂ ਸੂਈ ਆ?
ਇਹ ਵੀਰ ਜੀ ਆਪਾਂ ਵਪਾਰ ਦਾ ਕੰਮ ਆ ਆਪਣਾ।
ਹਾਂਜੀ,
ਉਹਨਾਂ ਨੇ ਜਿੱਥੋਂ ਆਪਾਂ ਆਈ ਆ ਜੀ, ਉਹਨਾਂ ਗਰੰਟੀ ਨਾਲ ਕਿਹਾ ਜੀ ਇਹ ਤਿੰਨ ਤੀਜਾ ਸੂਆ ਸੂਈ ਆ ਜੀ।
ਤੀਜਾ ਸੂਆ।
ਹਾਂਜੀ, ਤੇ ਬਾਕੀ ਇਹ ਗੱਲ ਹੈਗੀ ਬਹੁਤ ਵਧੀਆ ਬੰਦੇ ਜਿਨ੍ਹਾਂ ਕੋ ਆਈ ਆ ਉਹ, ਤੇ ਇਹ ਆ ਵੀ ਆਂਦੇ ਮੰਨ ਲਓ ਵੀ ਅਸੀਂ ਬਾਈ ਤੇਈ ਚੌਵੀ ਲੀਟਰ ਦੁੱਧ ਚੋਇਆ ਮੰਨ ਕੇ ਚੱਲੋ।
ਠੀਕ ਆ ਜੀ। ਹਾਂ। ਹੂੰ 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 ਹੂੰ
ਹੁਣ ਜਿਹੜਾ ਬੌਲਾ ਵਾ ਜੀ, ਇਹ ਰਾਤ ਦੀ ਸੂਈ ਆ ਕੱਲ।
ਆ ਆ
ਹਾਂਜੀ, ਜੇਰ ਜੂਰ ਪਾਤੀ ਆ ਜੀ ਇਹਨੇ ਵਧੀਆ ਕਰਮਾਂ ਵਾਲੀ ਨੇ।
ਠੀਕ ਹੈ ਜੀ।
ਤੇ ਹੁਣ ਮੰਨ ਲਓ ਵੀ ਬੌਲਾ ਜਿਹੜਾ ਇਹਦੇ ਥੱਲਿਓਂ ਅਸੀਂ ਚੋਇਆ ਜੀ, ਸੱਤ ਕਿੱਲੋ ਦੇ ਲਗਭਗ ਅਸੀਂ ਬੌਲਾ ਇਹਦਾ ਚੋਇਆ ਜੀ, ਕੱਢਿਆ।
ਚੋਇਆ ਰਾਤੀ ਸੂਈ, ਕੱਲ ਰਾਤ ਹੀ ਸੂਈ ਆ, ਜੇਰ ਜੂਰ ਪ੍ਰੋਪਰ ਪੈ ਗਈ ਸੀ।
ਹਾਂਜੀ, ਬੱਚੇ। ਹਾਂਜੀ ਹਾਂਜੀ, ਕੱਲ ਰਾਤ ਸੂਈ ਆ ਜੀ। ਜੇ ਜੇਰ ਜੂਰ ਐ ਪ੍ਰੋਪਰ ਪੈ ਗਈ, ਵਧੀਆ ਕਿਰਪਾ, ਪੱਠਾ ਡੱਕਾ ਵਧੀਆ ਕਰਮਾਂ ਵਾਲੀ ਨੇ ਖਾਧਾ ਜੀ।
ਠੀਕ ਆ।
ਹਾਂਜੀ, ਚਵਾ ਚੂ ਬਿਲਕੁਲ ਓਕੇ।
ਸੋ ਦੋਸਤੋ, ਤੀਜਾ ਸੂਆ ਮੰਨ ਕੇ ਬਾਈ ਹੋਰਾਂ ਅੱਗੋਂ ਖਰੀਦੀ ਸੀ। ਠੀਕ ਆ। ਬਾਕੀ ਥੱਲੇ ਬੱਚਾ ਆ, ਬੱਚਾ ਤੁਸੀਂ ਵੇਖ ਸਕਦੇ, ਨਾੜੂ ਗਿੱਲਾ ਬਿਲਕੁਲ ਬੱਚੇ ਦੇ ਨਾਲ। ਠੀਕ ਆ ਜੀ। ਜੇਰ ਜੂਰ ਜਿਹੜੀ ਆ ਦੋਸਤੋ ਬਿਲਕੁਲ ਵਧੀਆ ਪੈ ਗਈ ਆ। ਸੋ ਆਹ ਵੈੜ ਹੈਗੀ, ਠੀਕ ਹੈ ਜੀ। ਤੇ ਛੇ ਸੱਤ ਸੱਤ ਲੀਟਰ ਜਿਹੜਾ ਬਿਲਕੁਲ ਇੱਕ ਟਾਈਮ ਜਿਹੜਾ ਚਵਾਈ ਕਰਕੇ ਬੌਲਾ ਉਹ ਕੱਢਿਆ। ਠੀਕ ਆ। ਆਹ ਦੇਖੋ ਜੀ। ਠੀਕ ਆ। ਬਾਕੀ ਚੰਗਾ ਸਾਈਜ਼ ਆ, ਬਿਲਕੁਲ ਮੁੱਠੀ ਥਣ, ਖੋਲ ਕੇ ਤੋੜ ਕੇ ਤੁਹਾਨੂੰ ਦਿਖਾਉਣੇ ਆ।
ਉਹ ਆ ਤੂੰ
ਠੀਕ ਆ। ਹਾਈਟ ਕੱਦ ਪੂਰਾ ਉੱਚਾ ਹੈਗਾ, ਵੱਡੀ ਹਾਈਟ ਆ, ਕੱਦ ਕਾਠ ਜਿਹੜਾ ਫੁੱਲ ਵੱਡੀ ਆ ਵੈੜ।
ਲੈ ਜਾ
ਤੇ ਆਹ ਕਰੋ ਚੈੱਕ ਜੀ।
ਲੈ ਜਾ ਲੈ ਜਾ।
ਠੀਕ ਆ। ਘੱਟੋ ਘੱਟ ਵੀ ਦੂਜੇ ਸੂਬੇ ਦੀ ਗੱਲ ਕਰ ਲਈ ਜਾਂ ਮਗਰਲੇ ਸੂਬੇ ਦੀ ਗੱਲ ਕਰ ਲਈਏ ਦੋਸਤੋ, ਤੇ ਵੀਹ ਤੋਂ ਪਲੱਸ ਜਿਹੜੀ ਮਿਲਕਿੰਗ ਆ ਰਹੀ ਆ, ਬਾਈ ਤੇਈ ਤੇਈ ਲੀਟਰ ਤੱਕ ਚਵਾਈ ਹੋਈ ਆ। ਸੋ ਇਸ ਵਾਰ ਵੀ ਤਕਰੀਬਨ ਭਾਜੀ ਕਹਿੰਦਾ ਵੀ ਘੱਟੋ ਘੱਟ ਵੀ ਵੀਹ ਤੋਂ ਪਲੱਸ ਜਿਹੜੀ ਆਪਾਂ ਉਮੀਦ ਕਰਦੇ ਆ, ਵੀਹ ਤੋਂ ਪਲੱਸ ਚੰਗੀ ਸੇਵਾ ਤੇ ਜਿੰਨਾ ਮਰਜ਼ੀ ਦੁੱਧ ਦੇ ਸਕਦੀ ਹੈ। ਠੀਕ ਹੈ ਜੀ। ਆਹ ਵੇਖੋ। ਠੀਕ ਆ। ਬਾਕੀ ਆ ਬਹਿਣੀ ਵਾਲੇ ਪਾਸਿਓ ਆਹ ਥਣ ਥੁਣ ਜੀ, ਚਵਾ ਚਵੂ ਚੰਗਾ, ਭੂਰ ਛਾਟਾ ਤਾਂ ਨਹੀਂ ਜੀ?
ਚਵਾ ਚੋ ਜੀ ਬਹੁਤ ਵਧੀਆ ਜੀ, ਕੋਈ ਚੱਕਰ ਨਹੀਂ ਚਵਾ 'ਚ ਜੀ।
ਆਹ ਮੋਟੀ ਧਾਰ ਬਿਲਕੁਲ।
ਹਾਂਜੀ, ਬਹੁਤ ਵਧੀਆ ਚਵਾ ਵਾ ਜੀ।
ਠੀਕ ਆ,
ਹਾਂਜੀ, ਜੇ ਕੋਈ ਉਹ ਵੀ ਗੱਲ ਜੀ ਪਹਿਲਾਂ ਦੱਸਾਂਗੇ, ਇਹ ਨਹੀਂ ਕਹੀ।
ਬਿਲਕੁਲ ਜੀ, ਬਿਲਕੁਲ।
ਹੁਣ ਮੰਨ ਲਓ ਆ ਪਿਛਲੀ ਵੀਡੀਓ 'ਚ ਆਪਣੀ ਜੀ ਗਈ ਆ ਅੰਬਾਲੇ, ਮੈਂ ਗਈ ਆ ਜੀ, ਤੇ ਉਹ ਮੰਨ ਲਓ ਉਹਨਾਂ ਵਿਚਾਰਿਆਂ ਚੋਈ ਵੀ ਨਹੀਂ ਆ ਜੀ, ਪੈਸੇ ਖਾਤੇ ਪਾ ਕੇ ਗੱਡੀ ਘੱਲਤੀ ਆ ਜੀ, ਚਲ ਗਈ ਆ।
ਆ
ਮਗਰੋਂ ਆਪਾਂ ਉਹਨਾਂ ਨੂੰ ਦੋ ਡੰਗ ਚੋ ਕੇ ਤਸੱਲੀ ਦਿੱਤੀ, ਉਹਦੇ ਵੀਰ ਜੀ ਦੋ ਤੋਂ ਹੀ ਦੱਸਿਆ ਸਹੀ ਹੈ, ਭਾਵੇਂ ਭਲਾ ਘਾਟਾ ਪਾਵੇ ਵਾਧਾ ਪਾਵੇ ਡੰਗਰ ਦੀ, ਝੂਠ ਨਹੀਂ ਮਾਰਨਾ ਇੱਕ ਰੁਪਈਏ ਦਾ ਵੀ, ਨਾ ਹੋਣ ਨਾ ਮਗਰੋਂ।
ਠੀਕ ਆ, ਬਿਲਕੁਲ ਬਿਲਕੁਲ
ਬਾਕੀ ਚਲੋ ਇਹ ਆ ਵਿਕੇ ਨਾ ਵਿਕੇ ਜੀ, ਠੀਕ ਹੈ ਨਾ ਗੱਲ।
ਬਿਲਕੁਲ ਸਹੀ ਗੱਲ ਹੈ ਜੀ, ਸਹੀ
ਸੱਚਾਈ ਨਾਲ ਕੰਮ ਕੀਤਾ, ਸੱਚਾਈ ਨਾਲ ਕਰਨਾ।
ਸਹੀ ਹੈ ਜੀ, ਸਹੀ ਹੈ ਬਿਲਕੁਲ ਸਹੀ ਹੋ ਗਿਆ।
ਹਾਂਜੀ ਹਾਂਜੀ, ਕੋਈ ਲੋੜ ਨਹੀਂ ਵੀਰ ਜੀ ਝੂਠ ਮਾਰਨ ਦੀ। ਹਾਂਜੀ ਵੀਰ ਜੀ, ਮੁੱਲ ਭਲਾ ਜਿੰਨਾ ਮਰਜ਼ੀ ਕਰੀ ਜਾਈਏ, ਪਚਵੰਜਾ ਕਰ ਲਈਏ ਭਾਵੇਂ ਤਰਵੰਜਾ ਕਰ ਲਈਏ, ਤੇ ਪੂਰੇ ਪੰਜਾਹ ਦੀ ਦੇ ਦਾਂਗੇ।
ਤੇ ਕਿੰਨਾ ਮੁੱਲ ਇਹਦਾ ਕਰਦੇ ਆ ਜੀ? ਹਾਂਜੀ, ਹਾਂ
ਠੀਕ ਹੈ ਜੀ, ਕੋਈ ਵੀਰ ਦੂਰੋਂ ਨੇੜੇ ਆਊ, ਕੋਈ ਹਜ਼ਾਰ ਪੰਜ ਸੌ ਦਾ ਹੋਰ ਵੀ ਮਾਣ ਕਰ ਦਾਂਗੇ।
ਠੀਕ ਆ ਜੀ,
ਹਾਂਜੀ, ਬਾਲਾ ਇਹ ਆ ਵੀ ਮੁੜ ਕੇ ਵੀਰ ਮਗਰੋਂ ਆਣ ਕੇ ਕੋਈ ਇੱਥੇ ਆਂਦੇ ਆ ਵੀ ਲਓ ਜੀ ਤੁਸੀਂ ਇੰਨੇ ਲੈ ਲਓ ਉਹਨੇ ਲੈ ਲਓ, ਉਹ ਪਤਾ ਜ਼ਿਆਦਾ ਫਰਕ ਨਹੀਂ ਵੀਰ ਜੀ ਆਪਣਾ ਹੁੰਦਾ।
ਬਿਲਕੁਲ।
ਹਾਂਜੀ ਹਾਂਜੀ,
ਲਓ ਵੀ ਦੋਸਤੋ, ਪੰਜਾਹ ਹਜ਼ਾਰ ਦੀ ਲੈ ਤੇ ਆ, ਠੀਕ ਆ, ਪਚਵੰਜਾ ਹਜ਼ਾਰ ਡਿਮਾਂਡ ਆ। ਪਹਿਲੇ ਨੰਬਰ ਤੇ ਜਿਹੜੀ ਤੁਹਾਨੂੰ ਇਹ ਆਪਾਂ ਗਾਂ ਦਿਖਾਤੀ ਆ, ਬੱਚਾ ਥੱਲੇ ਬੱਚਾ ਮੇਲ ਕਾਫ ਆ। ਬਾਕੀ ਤਸੱਲੀ ਕਰ ਲਿਓ, ਬੌਲਾ ਬਿਲਕੁਲ ਹੁਣ ਮੌਕੇ ਤੇ ਹਾਜ਼ਰ ਆ, ਬੌਲਾ ਚੋ ਕੇ ਆਪਦੀ ਤਸੱਲੀ ਕਰ ਲਿਓ, ਠੀਕ ਆ। ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਤੁਹਾਨੂੰ ਇੱਕ ਜਿਹੜੀ ਇਹ ਝੋਟੀ ਦਿਖਾਉਣੀ ਆ, ਤੇ ਇਹ ਤੋਕੜ ਆ ਜੀ ਝੋਟੀ ਦੂਜੇ ਨੰਬਰ ਤੇ।
ਹਾਂਜੀ, ਇਹ ਵੀਰ ਜੀ ਤੋਕੜਾ ਜੀ, ਬਹੁਤ ਵੀਰ ਜੀ ਸੀਲੀ ਆ ਇਹਦੇ ਚ ਝੋਟੀ ਚ, ਫਿਰ ਦੰਦਾਂ ਦੇ ਵਿੱਚ ਚੌਗੀ ਆ ਜੀ।
ਅੱਛਾ ਜੀ, ਹਾਂ ਹਾਂ ਠੀਕ ਆ,
ਹਾਂਜੀ, ਤੇ ਵੀਹ ਹਾੜ ਨੂੰ ਜੀ ਇਹ ਆਸ ਹੋਈ ਆ, ਠੀਕ ਆ ਜੀ, ਗਰੰਟੀ ਵਾਲੇ ਘਰੋਂ ਆਈ ਆ, ਤੇ ਕੋਈ ਮੰਨ ਲਓ ਇਹੋ ਕੋਈ ਚੱਕਰ ਨਹੀਂ।
ਹਾਂ ਹਾਂ ਬਿਲਕੁਲ, ਹਾਂ ਹਾਂ
ਬਾਕੀ ਕੋਈ ਜਾ ਕੇ ਵੀ ਮਿਲਣ ਦੀ ਆਪਣੀ ਗਰੰਟੀ ਆ ਵੀ ਇਹ ਨਹੀਂ ਟੀਕਾ ਨਾ ਲਵਾਊ ਕਰਮਾਂ ਵਾਲੀ।
ਠੀਕ ਆ, ਠੀਕ ਆ। ਮਹੀਨਾ ਹੋ ਗਿਆ ਬਣੀ ਨੂੰ ਹੈ, ਠੀਕ ਆ।
ਠੀਕ, ਹਾਂਜੀ ਹਾਂਜੀ, ਮਹੀਨਾ ਹੋ ਗਿਆ ਜੀ ਬਣੀ। ਹਾਂਜੀ
ਵੀਹ ਹਾੜ ਦੋਸਤੋ, ਦੇਸੀ ਮਹੀਨਾ ਵੀਹ ਹਾੜ, ਤੇ ਹੁਣ ਸਾਉਣ ਮਹੀਨਾ ਚੱਲਦਾ ਪਿਆ। ਸਾਉਣ ਤੁਸੀਂ ਕੈਲਕੂਲੇਟ ਕਰ ਲਿਓ, ਅੱਜ ਸਾਉਣ ਮਹੀਨੇ ਦਾ ਵੀਹ ਅਠਾਰਾਂ ਲੱਗ ਇਹਦੇ ਲਾਗੇ ਬੰਨੇ ਹੋ ਗਿਆ ਹੋਊਗਾ ਵੀ ਮਹੀਨਾ ਜਿਹੜਾ ਪੂਰਾ ਟੱਪ ਚੁੱਕੀ ਆ, ਠੀਕ ਆ।
ਹਾਂ ਹਾਂਜੀ ਹਾਂਜੀ ਹਾਂ, ਚਵਾ ਚੂ ਫੁੱਲ ਆ
ਵੀ ਆਪਾਂ ਚਲੋ ਆਸ ਹੀ ਰੱਖ ਸਕਦੇ ਆ ਵੀ ਚਲੋ ਪਸ਼ੂ ਅੱਗੇ ਨਿਕਲ ਆਵੇ ਤੇ ਲੱਕ ਆ। ਬਾਕੀ ਝੋਟੀ ਬਹੁਤ ਤਕੜੀ ਆ, ਫੁੱਲ ਵੱਡੀ ਝੋਟੀ ਆ ਦੋਸਤੋ। ਪਿੱਠ ਪੁੜਾ ਵੇਖੋਗੇ ਤੁਸੀਂ, ਆ ਵੇਖੋ ਚੌੜਾਈ ਸੋਹਣੀ ਆ, ਥਣ ਥੁਣ ਦਾ ਸਾਈਜ਼ ਚੰਗਾ ਆ, ਤੁਸੀਂ ਕਰੋ ਚੈੱਕ, ਠੀਕ ਆ ਜੀ। ਅੱਛਾ, ਦੁੱਧ ਕਿੰਨਾ ਕੁ ਹੈਗਾ ਹਾਜ਼ਰ ਹੁਣ ਜਿਹੜਾ ਆਪਾਂ ਚਵਾ ਦਾਂਗੇ?
ਵੀਰ ਜੀ, ਪੱਕਾ ਦੁੱਧ ਜਿਹੜਾ ਚਾਰ ਕਿਲੋ ਹੋਊਗਾ ਜੀ।
ਚਾਰ ਕਿਲੋ
ਹਾਂਜੀ, ਅੱਖ ਨੂੰ ਭਾਵੇਂ ਜੋ ਉਹ ਨਹੀਂ ਗੱਲ, ਆਪਾਂ ਵੱਧ ਨਹੀਂ ਕਹਿਣਾ।
ਦੋਵੇਂ ਟਾਈਮ ਮਿਲਦੀ ਆ?
ਹਾਂਜੀ, ਦੋਵੇਂ ਟਾਈਮ ਮਿਲੂਗੀ, ਪਹਾੜੇ ਤੇ ਡਿੰਗ ਕੇ ਮਿਲੂਗੀ ਜੀ ਦੋਵੇਂ ਟਾਈਮ।
ਦੋਵੇਂ ਟਾਈਮ।
ਹਾਂਜੀ, ਕੋਈ ਇਹ ਨਹੀਂ ਵੀ ਟੀਕਾ ਲਵਾਊਗੀ ਕੋਈ, ਚਾਹੇ ਉਹੋ ਜਿਹੀ ਚਵਾ ਆਊਗਾ ਬਿਲਕੁਲ ਰੂੰ ਵਰਗਾ।
ਹਾਂ
ਨਹੀਂ ਤੇ ਤੋਕੜ ਡੰਗਰ ਦੇ ਤੁਹਾਨੂੰ ਪਤਾ ਕਰੜੇ ਹੋ ਜਾਂਦੇ ਆ, ਕਰੂੜ ਹੋ ਜਾਂਦੇ, ਚੋਏ ਨਹੀਂ ਜਾਂਦੇ।
ਹਾਂ ਹੂੰ
ਐ ਵਧੀਆ ਸੱਜਰ ਚਵਾ ਇਹਦਾ ਰੂੰ ਵਰਗਾ ਆਊਗਾ ਤੋਕੜ ਦਾ ਵੀ।
ਆਪਦੇ ਟਾਈਮ ਤੇ ਪੂਰਾ ਡਿੰਗਦੀ ਆ।
ਹਾਂਜੀ, ਆਪਦੇ ਰਿੰਗ ਦੀ ਭਾਵੇਂ ਹੁਣੇ ਥੱਲੇ ਬਹਿ ਜਾਓ, ਦੇਣਾ ਤੇ ਇਹਨੇ ਕਰਮਾਂ ਵਾਲੀ ਨੂੰ ਥੱਲੇ ਹੋਇਆ ਵਾ।
ਹੂੰ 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 ਆਹ ਵੇਖ ਲਓ ਜੀ, ਠੀਕ ਆ।
ਬਾਕੀ ਚਾਰ ਕਿਲੋ ਦੁੱਧ ਹੋਊਗਾ। ਵੇਖੋ ਆਰਡਰ ਕੁਆਲਿਟੀ ਵੇਖੋ ਬਹੁਤ ਲੇਵੇ।
ਥਣ ਥੁਣ ਜਿਹੜਾ ਦੋਸਤੋ ਪੂਰਾ ਸੋਹਣਾ ਲੱਗਾ, ਠੀਕ ਆ, ਪੂਰਾ ਸਵਾਦੀ ਥਣ ਆ।
ਹੂੰ ਤਾਂ ਮਾੜਾ ਜਿਹਾ ਲਾ ਦਿਓ, ਆ ਵੇਖੋ ਕਰੋ। ਹੂੰ
ਤੇ ਵੈਸੇ ਝੋਟੀ ਵੀ ਪੂਰੀ ਖਬਰਦਾਰ ਕਹਿ ਲਈਏ ਵੀ ਪੂਰੀ ਵੇਖੋਗੇ ਮੱਥੇ ਤੋਂ ਲੈ ਕੇ ਬਿਲਕੁਲ ਪੂਛ ਤੱਕ ਐਨ ਜੈਡ ਬਲੈਕ, ਠੀਕ ਆ। ਖੋਲ ਕੇ ਤੋੜ ਕੇ ਦਿਖਾਉਣੇ ਆ।
ਸੋ ਖੋਲ ਦੋ, ਪੂਛ ਦਾ ਵਾਲ ਵੀ ਵੇਖ ਲਓ, ਕੋਈ ਕਾਲਾ ਨਹੀਂ ਜੇਗਾ।
ਤੇ ਦੰਦਾਂ ਦੇ ਵਿੱਚ ਆ, ਠੀਕ ਆ ਜੀ, ਬਿਲਕੁਲ ਓਵਰਆਲ ਸਾਰੀ ਬਲੈਕ ਆ, ਕਾਲੀ ਆ ਬਿਲਕੁਲ, ਠੀਕ ਆ।
ਹਾਂ, ਇੱਕ ਇੱਕ ਰੰਗ ਕਾਲੀ ਆ।
ਸ਼ਾਹੀ ਸ਼ੂਈ ਪੂਰੀ ਆ, ਫੇਸ ਕੁਆਲਿਟੀ ਆ ਵੇਖੋ, ਸਿੰਗਾਂ ਦੀ ਬਣਤਰ, ਮੂੰਹ ਮੱਥਾ ਵੇਖੋ, ਬਿਲਕੁਲ ਪਤਲਾ ਆ ਫੇਸ, ਤੇ ਪੁੱਠੇ ਪਾਠੇ ਦੀ ਚੌੜੀ ਪੂਰੀ ਆ, ਰਾਜੀ ਆ, ਠੀਕ ਆ। ਅੱਗੇ ਇੱਕ ਮੰਥ ਹੋ ਗਿਆ ਬਣੀ ਨੂੰ, ਜੇਕਰ ਦੋਸਤੋ ਨਿਕਲ ਆਉਂਦੀ ਆ ਉਹ ਲੱਕ ਆ ਜਿਹੜਾ ਵੀਰ ਲੈ ਕੇ ਜਾਊਗਾ ਉਹਦੀ ਕਿਸਮਤ ਆ, ਠੀਕ ਆ। ਤੇ ਦੁੱਧ ਫਿਲਹਾਲ ਪੰਜ ਚਾਰ ਚਾਰ ਕਿਲੋ ਜਿਹੜਾ ਦੋਨੋਂ ਟਾਈਮ ਮਿਲਦੀ ਆ, ਠੀਕ ਆ, ਪਹਾੜੇ ਤੇ ਚਾਰ ਤੇ। ਤੇ ਉਸ ਹਿਸਾਬ ਨਾਲ ਤੁਸੀਂ ਜਿਹੜੀ ਆਪਣੀ ਵੰਡ ਵੇਖ ਲਿਓ, ਠੀਕ ਆ। ਬਾਕੀ ਹੈ ਪੂਰੀ ਵੱਡੀ ਆ, ਤੇ ਜੇ ਬਣੀ ਦੋਸਤੋ ਨਿੱਤਰ ਆਵੇ ਅੱਗੇ ਹਨਾ, ਤੇ ਉਹ ਵਾਧੇ ਬੰਦੀ ਹੋ ਜਾਊਗੀ। ਬਾਕੀ ਆਹ ਥਣ ਲੇਵਾ ਵੇਖੋ, ਆਹ ਲਓ
ਗਾੜੀਓ ਮੱਥਾ ਵੀ ਪਾ ਦਿਓ ਇੱਕ ਚੰਗੀ ਤਰ੍ਹਾਂ।
ਆਹ ਲਓ ਜੀ,
ਦੰਦਾਂ ਜਾਂ ਵੀਰ ਜੀ ਚੌਗੀ ਆ ਝੋਟੀ ਆ ਜੀ।
ਠੀਕ ਆ। ਚਾਰ ਦੰਦ ਆ, ਠੀਕ ਆ ਜੀ, ਝੋਟੀ ਚਾਰ ਦੰਦ। ਇੱਕ ਵਾਰੀ ਫੇਸ ਵਿਖਾ ਦਈਏ ਮਾੜਾ ਕੋਲੇ, ਰੋਕਿਆ ਜੀ।
ਫੇਸ ਵਿਖਾ ਦੇ ਗਾੜੀਆਂ
ਆਹ ਵੇਖੋ ਜੀ ਮੂੰਹ ਮੱਥਾ, ਆਹ ਦੇਖੋ,
ਇਹਨੂੰ ਕਰਕੇ।
ਇਹ ਠੰਡੀ ਆ ਜੀ, ਭਾਵੇਂ ਮੂੰਹ ਫੜ ਲਓ ਇਦਾਂ ਹੀ ਕਰਮਾਂ ਵਾਲੀ ਦਾ, ਇਦਾਂ ਹੀ ਜੋ ਮਰਜ਼ੀ ਦੇ ਦਿਓ।
ਸਿੰਗਾਂ ਦੀ ਬਣਤਰ, ਫੇਸ ਕੁਆਲਿਟੀ। ਹੂੰ ਹੂੰ ਕੋਈ ਡਰਾਕਲ ਭਜਾਕਲ ਜਾਂ ਪਸ਼ੂ ਨਹੀਂਗਾ।
ਹਾਂਜੀ, ਕੋਈ ਇਹੋ ਜਿਹੀ ਨਹੀਂ ਕੋਈ ਗੱਲ। ਪੂਛ ਦਾ ਵੇਖ ਲਓ, ਵਾਲ ਕੋਈ ਨਹੀਂ ਇਹ ਚ, ਮੈਂ ਚਿੱਟਾ, ਸਾਰੇ ਕਾਲੀ ਆ।
ਹਾਂ ਬਿਲਕੁਲ। ਆਹ ਦੇਖੋ ਜੀ,
ਰਹਿਣ ਦੇ,
ਆਹ ਦੇਖੋ ਜੀ,
ਭਾਵੇਂ ਇਦਾਂ ਹੀ ਆ, ਕੋਈ ਚੱਕਰ ਨਹੀਂ ਆ। ਵੇਖੋ ਇਦਾਂ ਹੀ ਮੰਨ ਲਓ ਥੱਲੇ ਬਹਿ ਜਾਓ ਭਾਵੇਂ, ਲਓ ਇੱਧਰ ਵੇਖੋ, ਹਾਂ ਵੇਖੋ, ਭਾਵੇਂ ਮਗਰ ਦੀ ਬਹਿ ਜਾਓ, ਲਓ ਜਿੱਦਾਂ ਮਰਜ਼ੀ, ਕੋਈ ਗੱਲ ਨਹੀਂ।
ਲਓ ਠੀਕ ਆ।
ਹਾਂਜੀ
ਅੱਛਾ ਭਾਜੀ, ਫਿਰ ਕੀ ਲੈਣ ਦੇਣ ਰਹੂਗਾ ਇਹਦਾ, ਕੀ ਮੁੱਲ ਡਿਮਾਂਡ ਕੀ ਕਰਦੇ ਆ ਤੇ ਕਿੱਥੋਂ ਤੱਕ ਜਿਹੜਾ ਮਤਲਬ ਕਿ ਦੇ ਦੇਣੀ ਆਪਾਂ?
ਵੀਰ ਜੀ, ਆਪਣਾ ਨਾ ਰੇਟ ਲੈਣ ਵਾਲਾ ਹੀ ਹੋਊਗਾ ਜੀ, ਠੀਕ ਹੈ ਨਾ ਜੀ।
ਹਾਂ ਹਾਂ
ਜਿਹੜਾ ਲੈਣ ਵਾਲਾ ਰੇਟ ਆ ਜੀ ਪੰਤਾਲੀ ਹਜ਼ਾਰ, ਮਾਨ ਕਰ ਦਾਂਗੇ ਦੋ ਹਜ਼ਾਰ ਰੁਪਈਆ।
ਹਾਂਜੀ, ਦੋ ਹਜ਼ਾਰ, ਠੀਕ ਆ।
ਹਾਂਜੀ, ਕੋਈ ਵੀ ਮੰਨ ਲਓ ਭੈਣ ਭਰਾ ਆਵੇ, ਮੰਨ ਲਓ ਆਪਣੇ ਕੋਲੇ ਭਾਵੇਂ ਭਲਾ ਚਾਰ ਡੰਗ ਚੋ ਕੇ ਖਾਵੇ, ਇਸ ਗੱਲ ਦੀ ਆਪਣੀ ਗਰੰਟੀ ਹੋਊ, ਕੋਈ ਥਣ 'ਚ ਭੂਰ ਛੱਟਾ ਨਾ ਹੋਊ, ਕੋਈ ਟੀਕਾ ਨਾ ਲੈਂਦੀ ਹੋਊ, ਕੋਈ ਕਾਲ ਨਾ ਪੈਂਦੀ ਹੋਊਗੀ, ਠੀਕ ਹੈ ਨਾ ਜੀ ਗੱਲ।
ਹੂੰ ਹੂੰ ਠੀਕ ਆ ਜੀ।
ਜਿਹੜੀ ਆਪਾਂ ਉਹਨਾਂ ਨੂੰ ਗਰੰਟੀ ਦਿੱਤੀ ਉਹਨਾਂ ਨੇ ਆਪਾਂ ਨੂੰ ਵੀ ਵੀਹ ਹਜ਼ਾਰ ਦੀ ਝੋਟੀ ਨਵੀਂ ਹੋਈ ਆ, ਠੀਕ ਆ, ਉਸ ਗੱਲ ਦੀ ਆਪਣੀ ਗਰੰਟੀ ਆ।
ਹੂੰ ਹੂੰ
ਬਾਕੀ ਇਸ ਗੱਲ ਦੀ ਮੰਨ ਲਓ ਇਹ ਵੀ ਗਾੜੀ ਅਗਲੇ ਦੀ ਕਿਸਮਤ ਆ ਜੀ, ਠੀਕ ਹੈ ਨਾ ਜੀ ਗੱਲ।
ਬਿਲਕੁਲ ਬਿਲਕੁਲ ਸਹੀ ਹੈ ਜੀ,
ਬਾਕੀ ਇਹ ਆ ਵੀ ਬਾਕੀ ਝੋਟੀ ਬਹੁਤ ਆ ਜੀ, ਅਜੇ ਦੰਦਾਂ 'ਚ ਅਜੇ ਨੇ ਕੱਦ ਵੀ ਕਰਨਾ, ਰਾਜੀ ਵੀ ਹੋਣਾ ਜੇ, ਸਾਰਾ ਕੁਝ ਹੀ ਇਹਨੇ ਅਜੇ ਕਰਮ ਵਾਲੀ ਨੇ ਕਰਨਾ, ਨਵੀਂ ਝੋਟੀ ਆ ਜੀ।
ਬਿਲਕੁਲ ਬਿਲਕੁਲ।
ਹਾਂਜੀ ਸ਼ਕੀਲ, ਹਾਂਜੀ ਹਾਂ।
ਇਹ ਹੋ ਗਿਆ ਦੋਸਤੋ ਮੁੱਲਵਾੜੀ। ਦੂਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਤੋਕੜ ਝੋਟੀ ਦਿਖਾਤੀ ਹੈ, ਠੀਕ ਆ, ਦੰਦਾਂ ਜਾਂ ਚਾਰ ਦੰਦ। ਇਸ ਤੋਂ ਬਾਅਦ ਇੱਕ ਹੋਰ ਤੀਜੇ ਨੰਬਰ ਤੇ ਜਿਹੜੀ ਤੁਹਾਨੂੰ ਝੋਟੀ ਦਿਖਾਉਣੀ ਆ, ਇਹ ਇਹਦਾ ਕੀ ਹੈਗਾ ਰਿਕਾਰਡ, ਹੁਣ ਕੀ ਹੈ ਡਿਟੇਲ?
ਇਹ ਵੀਰ ਜੀ ਇਹ ਘਰੋਂ ਝੋਟੀ ਲਈ ਆਪਾਂ, ਇਹ ਝੋਟੀ ਤੜਕੇ ਤਿੰਨ ਵਜੇ ਦੀ ਸੂਈ ਆ ਜੀ, ਠੀਕ ਆ ਜੀ।
ਹਾਂ, ਅੱਛਾ ਜੀ, ਹਾਂਜੀ, ਅੱਛਾ ਜੀ,
ਜੇਰ ਇਹਨੇ ਪਾਤੀ ਆ ਜੀ। ਹੁਣ ਇਹ ਆ ਵੀ ਬੱਚਾ ਡਿੰਗੀ ਜਾਂਦਾ ਸੀ, ਚੰਗਾਇਆ ਵਾ, ਤੇ ਮੰਨ ਲਓ ਵੀ ਦੋ ਕਿੱਲੋ ਦੇ ਲਗਭਗ ਇਹਦੇ ਥੱਲਿਓਂ ਬੋਲਾ ਕੱਢਿਆ ਜੀ, ਠੀਕ ਆ ਜੀ।
ਹੂੰ ਠੀਕ ਹੈ, ਠੀਕ ਹੈ,
ਪਹਿਲਣ ਦੇ ਤੌਰ ਤੇ ਮੰਨ ਲਓ ਥੋੜ੍ਹਾ ਜਿਹਾ ਜੇ ਇਹ ਕਰਦੀ ਆ, ਠੀਕ ਆ, ਬੱਚੇ ਦਾ ਪੂਰਾ ਕਰਦੀ, ਬੱਚੇ ਤੋਂ ਬਿਨਾਂ ਨਹੀਂ ਰਹਿੰਦੀ, ਰਿੰਗਦੀ ਚੱਟਦੀ ਸਾਰਾ ਕੁਝ ਕਰਦੀ ਵਧੀਆ, ਬੱਚਾ ਪਾਉਂਦੀ ਆ ਜੀ।
ਹੂੰ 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 ਬੱਚਾ ਥੱਲੇ ਪਾਉਂਦੀ ਹੱਸ ਕੇ।
ਮੰਨ ਮੰਨ ਲਓ ਗਾੜੀ ਖਲੋ ਕੇ ਅਸੀਂ ਬੱਚਾ ਪਾਇਆ ਇਹਦੇ ਤੇ, ਠੀਕ ਆ ਜੀ।
ਹਾਂ, ਹੂੰ
ਤੇ ਚਵਾ ਪੂਰਾ ਵਧੀਆ ਆਊਗਾ, ਪਸਮ ਕੇ ਪੂਰਾ ਚੜ੍ਹਦੀ, ਦੂਰ ਵੇਖਣ ਨੂੰ ਥੋੜ੍ਹੇ ਜਿਹੇ ਥਣ ਲੱਗਦੇ ਆ, ਠੀਕ ਆ ਜੀ।
ਬਿਲਕੁਲ ਬਿਲਕੁਲ,
ਬਾਕੀ ਇਹਦਾ ਜਿਹੜਾ ਮੰਨ ਲਓ ਇਹ ਗੱਲ ਹੈਗੀ ਆ ਵੀ ਇਹਦੀ ਮਾਂ ਦਾ ਰਿਕਾਰਡ ਚੌਦਾਂ ਲੀਟਰ ਦਾ ਘਰੋਂ ਲਈ ਆਪਾਂ, ਠੀਕ ਆ ਜੀ।
ਠੀਕ ਹੈ ਜੀ, ਠੀਕ ਹੈ,
ਤੇ ਬਾਕੀ ਪ੍ਰੇਮ ਵਾਲੇ ਥਾਂ ਲਈ ਆ।
ਬਿਲਕੁਲ
ਹਾਂਜੀ, ਬਾਕੀ ਖੋਲ ਸ਼ੌਕੀਨ ਪੂਰੀ ਆ ਜੀ।
ਠੀਕ ਆ।
ਹਾਂਜੀ, ਬਾਕੀ ਬੱਚਾ ਵਿਖਾ ਦਿਓ ਇਹਨੂੰ, ਐਨੂੰ ਕਰਦੇ, ਐਨੂੰ ਕਰ, ਬੱਚਾ ਵਿਖਾ ਦੇ।
ਸੋ ਝੋਟੀ ਦੰਦਾਂ 'ਚ ਦੋ ਚੌਗੀ ਹੈ ਦੋਸਤੋ, ਠੀਕ ਹੈ, ਚਾਰ ਦੰਦ ਝੋਟੀ ਹੈ, ਠੀਕ ਆ। ਤੇ ਮਾਰਨਿੰਗ ਟਾਈਮ ਹੀ ਸੂਈ ਹੈ, ਥੋੜਾ ਸਮਾਂ ਹੋਇਆ ਸੂਈ ਨੂੰ, ਠੀਕ ਆ ਜੀ। ਤੇ ਨਾੜੂ ਤੇ ਬਿਲਕੁਲ ਬੱਚਾ ਨਾੜੂ ਤੇ, ਮਗਰ ਕੱਟਾ ਜੀ ਥੱਲੇ ਕੱਟਾ ਹੈ।
ਹਾਂਜੀ, ਕੱਟਾ ਵਾ ਜੀ ਮਗਰ।
ਕੋਈ ਦੋ ਕੁ ਕਿਲੋ ਜਿਹੜਾ ਦੋਸਤੋ ਬੱਚੇ ਨੂੰ ਲਿਆ ਕੇ ਦੋ ਕੁ ਕਿਲੋ ਜਿਹੜਾ ਬੌਲੇ ਦੀ ਚਵਾਈ ਹੋਈ ਆ।
ਹਾਂਜੀ ਹਾਂਜੀ, ਵੇਖੋ ਬੱਚਾ, ਅਜੇ ਬੱਚਾ ਵੇਖੋ ਜੀ, ਅਜੇ ਅਜੇ ਖਲੋਣਾ ਵੀ ਨਹੀਂ ਆਉਂਦਾ ਬੱਚੇ ਨੂੰ ਚੰਗੀ ਹੈ ਜੀ।
ਸੋ ਥਣ ਥੁਣ ਵੇਖੋਗੇ ਤੁਸੀਂ, ਆਹ ਵੇਖੋ ਬੱਚਾ, ਠੀਕ ਆ। ਝੋਟੀ ਵੇਖੋ ਤੇ ਇਧਰੋਂ ਬੱਚਾ ਤੁਹਾਨੂੰ ਆਪਾਂ ਦਿਖਾਉਣੇ ਆ, ਆਹ ਵੇਖੋ,
ਵੇਖੋ ਕੱਟਾ ਜੀ, ਕੱਟਾ ਜੀ।
ਆਹ ਵੇਖੋ, ਠੀਕ ਆ, ਕੱਟਾ ਹੈ ਮੇਲ ਕਾਫ, ਆਹ ਦੇਖੋ, ਠੀਕ ਆ। ਤੇ ਆਹ ਥਣ ਨੇ ਭਾਜੇ ਤੇ ਚਵਾਈ ਆ ਕੁਝ ਕੁ ਸੁਬਾਹ ਜਿਹੜੀ ਦੋਸਤੋ ਪਸ਼ੂ ਬੱਚੇ ਨੂੰ ਲਿਆ ਕੇ ਜਿਹੜਾ ਦੋ ਕਿਲੋ ਚਵਾਈ ਆ ਤਾਰ, ਠੀਕ ਆ, ਬੌਲੇ ਦੇ ਵਿੱਚ ਥਾਣੀ ਥੁਣੀ ਬਹੁਤ ਵਧੀਆ,
ਇਹ ਵੀ ਛਿੱਗੀ ਆ ਜੀ ਅਜੇ, ਦੂਜਾ ਚੌਗੀ ਆ ਜੀ ਦੰਦੋਂ।
ਠੀਕ ਹੈ ਜੀ।
ਹਾਂਜੀ, ਚੌਗੀ ਅਜੇ ਦੰਦਾਂ 'ਚ ਆ ਝੋਟੀ ਜੀ।
ਦੰਦਾਂ ਚਾਰ ਦੰਦ ਹੈ ਜੀ।
ਹਾਂਜੀ ਹਾਂਜੀ, ਪਹਿਲਣ ਹੈਗੀ ਆ ਜੀ, ਬਹੁਤ ਵਧੀਆ ਕਰਮ ਵਾਲੀ, ਆਪੇ ਸੂਈ ਜੇ, ਕੋਈ ਸਵਾਈ ਨਹੀਂ।
ਹਾਂ ਹਾਂ
ਤੜਕੇ ਚਲੋ ਮੈਂ ਤੁਹਾਨੂੰ ਦੱਸਾਂ ਤਿੰਨ ਵਜੇ ਮੈਂ ਉੱਠਿਆ, ਮੇਰੇ ਇੱਥੇ ਬੱਚਾ ਤੁਰਿਆ ਫਿਰੇ ਤੇ ਆਪੇ ਕਰਮਾਂ ਵਾਲੀ ਸੂਈ ਆ।
ਹਾਂਜੀ, ਹੂੰ ਚਵਾ ਸੋਹਣਾ ਨਿਕਲਿਆ,
ਹਾਂਜੀ, ਚਵਾ ਸੋਹਣਾ ਨਿਕਲਿਆ ਜੀ, ਚਵਾ ਬਹੁਤ ਵਧੀਆ ਨਿਕਲਿਆ ਜੀ, ਪੋਲਾ ਰੂ ਵਰਗਾ ਚਵਾ ਵਾ। ਤੇ ਮੰਨ ਲਓ ਥੋੜਾ ਜਿਹਾ ਭੁੜਕੀ ਤੜਫੀ ਜ਼ਰੂਰ ਹੈਗੀ ਆ।
ਠੀਕ ਆ, ਹੂੰ
ਬਾਕੀ ਇਹ ਆ ਵੀ ਦੁੱਧ ਆਦੇ ਨੇ ਆਪੇ ਲਾ ਤਾ, ਕੋਈ ਵੀਰ ਜੀ ਟੀਕਾ ਨਾ ਮੈਂ ਅਜੇ ਤੱਕ ਲਾਇਆ ਹੀ ਆ।
ਹੂੰ ਪਹਿਲਣ ਝੋਟੀ ਆ, ਪਸ਼ੂ ਕਰਦਾ, ਚਲੋ ਮੰਨ ਲੈਨੇ ਆਪਾਂ ਵੀ ਇੱਕ ਦੋ ਡੰਗ ਪਸ਼ੂ ਕਰਦਾ, ਠੀਕ ਆ।
ਹਾਂਜੀ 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 ਹਾਂ ਹਾਂਜੀ
ਤਾਜ਼ਾ ਸੋਇਆ, ਕੋਈ ਸੌ ਦਰਦ ਫਰਦ ਵੀ ਹੁੰਦੀ ਪਸ਼ੂ ਦੇ, ਇਸ ਕਰਕੇ ਪਹਿਲਾਂ ਝੋਟੀ ਦੋਸਤੋ ਇੱਕ ਦੋ ਡੰਗ ਮਾੜਾ ਮੋੜ ਕਰਦੀ ਆ, ਬਾਕੀ ਆ ਜਾਏਗੀ ਬਿਲਕੁਲ ਟਿਕਾਣੇ ਤੇ।
ਹਾਂਜੀ
ਤੇ ਵੈਸੇ ਸ਼ਰੀਫ ਆ ਪੂਰੀ ਵੇਖਣ ਤੋਂ, ਬਾਕੀ ਆਪਾਂ ਖੋਲ ਕੇ ਤੁਹਾਨੂੰ ਤੋੜ ਕੇ ਦਿਖਾਉਣੇ ਆ, ਠੀਕ ਆ।
ਹਾਂਜੀ। ਕੋਈ ਉਦਾਂ ਹੀ ਮੂੰਹ ਨਹੀਂ, ਕੋਈ ਜਿੱਦਾਂ ਮਰਜ਼ੀ ਫੜੀ ਜਾਈਏ ਜੀ, ਬੋਲੀ ਕਰਮ ਵਾਲੀ ਬਹੁਤੀ ਸੀਲ ਸਲਾਗਾ।
ਤੇ ਲਓ ਜੀ, ਠੀਕ ਆ ਜੀ।
ਹਾਂਜੀ, ਨਿੱਕੀ ਨਿੱਕੀ ਸਿੰਘ ਆ।
ਤੇ ਬਿਲਕੁਲ ਨਵੀਂ ਝੋਟੀ ਆ ਦੋਸਤੋ, ਚੌਗੀ ਆ, ਚਾਰ ਦੰਦ ਆ, ਠੀਕ ਆ। ਥਣ ਥੁਣ ਦੀ ਕੁਆਲਿਟੀ ਵਿਖਾਉਣੇ ਤੁਹਾਨੂੰ, ਲੇਵਟੀ ਵੇਖ ਲਓ ਵੀ ਹੱਸ ਕੇ ਜੇਕਰ ਦੋਸਤੋ ਆਪਾਂ ਦੁੱਧ ਚੰਗੀ ਸੇਵਾ ਕਰ ਲਓਗੇ, ਦੁੱਧ ਸੋਹਣਾ ਦੇਈ ਚੱਲੂਗੀ, ਠੀਕ ਆ।
ਲੈ ਜਾ ਲੈ ਜਾ, ਖਿੱਚ ਕੇ ਖੜ
ਕੋਈ ਬਾਤ ਹੀ ਨਹੀਂ, ਚਲੋ ਦਸ ਤੱਕ ਜਾਂ ਦਸ ਦੇ ਅੰਦਰ ਬਾਹਰ ਤੁਸੀਂ ਉਮੀਦ ਚੰਗੀ ਰੱਖ ਸਕਦੇ ਹੋ। ਆਹ ਦੇਖੋ,
ਬੱਚੇ ਦਾ
ਆਹ ਦੇਖੋ ਜਰਾ,
ਇਹਨੂੰ ਵੇਖ ਵੇਖ ਵਿਖਾ ਦੇ ਕੋਈ।
ਆਹ ਦੇਖ, ਆਹ ਦਿਖਾ ਦਿਓ ਮੂੰਹ ਜੀ ਚੰਗੀ ਤਰ੍ਹਾਂ ਲੈ, ਠੀਕ ਆ ਜੀ। ਆਹ ਫੇਸ ਕੁਆਲਿਟੀ ਜੇ ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਆ ਬਿਲਕੁਲ, ਜਿਹੜਾ ਦੋਸਤੋ ਐਨ ਖੁੱਤੀ 'ਚ ਸਿੰਗ ਲੱਗਾ ਮੁੜ ਕੇ, ਠੀਕ ਆ। ਕੁੰਡਾ ਪੂਰੀ ਕੁੰਡੀ ਚੂਰ ਵੀ ਚੀਜ਼ ਚੰਗੀ ਆ, ਵੀ ਕੋਈ ਸ਼ੱਕ ਨਹੀਂਗਾ। ਸੋ ਬਾਕੀ ਗੱਲ ਮੁੱਕਦੀ ਆ ਰੇਟ ਤੇ ਭਾਅ ਪੜਤਾ ਦੋਸਤੋ ਪੁੱਛ ਲੈਂਦੇ ਆਪਾਂ ਕੀ ਰਹੂਗਾ ਇਹਦਾ। ਭਾਜੀ ਫਿਰ ਕਿੰਨਾ ਮੁੱਲ ਫਿਰ?
ਵੀਰ ਜੀ ਭਾਅ 'ਚ ਹੀ ਦੇ ਦਾਂਗੇ ਮੁੱਲ ਭਲਾ ਇਹਦਾ, ਜੇ ਜਿੰਨੀ ਝੋਟੀ ਸੋਹਣੀ ਆ ਨਾ, ਭਾਵੇਂ ਅੱਸੀ ਵੀ ਆਪਾਂ ਕਰ ਸਕਦੇ ਹਾਂ, ਪਝੱਤਰ ਵੀ ਕਰ ਸਕਦੇ ਹਾਂ।
ਅੱਛਾ ਜੀ, ਹਾਂ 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 ਹਾਂ,
ਬਾਕੀ ਆਪਾਂ ਵੀਰ ਜੀ ਇਹ ਮੰਨ ਲਓ ਸੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ, ਹੋਰ ਹਜ਼ਾਰ ਮਾਨ ਕਰ ਦਾਂਗੇ, ਦੋ ਕਰ ਦਾਂਗੇ।
ਦੋ ਹਜ਼ਾਰ ਹੀ ਅਠਾਹਠ ਦੀ ਕਰੋਗੇ?
ਹਾਂਜੀ, ਦੋ ਹਜ਼ਾਰ ਮਾਨ ਕਰ ਦਾਂਗੇ ਸੱਤਰ ਚੋਂ। ਹਾਂਜੀ, ਅਠਾਹਠ ਦੀ ਕਰਾਂਗੇ।
ਠੀਕ ਆ ਜੀ।
ਹਾਂਜੀ ਹਾਂਜੀ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਗੀ। ਝੋਟ
ਤੇ ਜੇਕਰ ਆਪਣੇ ਭੈਣ ਭਰਾ ਚਲੋ ਹੋਰ ਵੀ ਥੋੜ੍ਹਾ ਬਹੁਤਾ ਕੋਈ ਕਰਾਉਣਾ ਚਾਹਣ ਮਾੜਾ ਮੋੜ ਕੋਈ ਜਿਵੇਂ ਅਗਲੇ ਦੀ ਇੱਛਾ।
ਕਰ ਦਾਂਗੇ ਜੀ, ਕਰ ਦਾਂਗੇ, ਕੋਈ ਨਹੀਂ ਜੀ। ਆਪਾਂ ਪੰਜ ਸੱਤ ਸੌ ਰੁਪਈਏ ਪਿੱਛੇ ਹਜ਼ਾਰ ਵੀ ਕਰ ਦਾਂਗੇ ਜੀ, ਦੂਰੋਂ ਆਊ ਕੋਈ ਭੈਣ ਭਰਾ ਤੇ ਕੋਈ ਗੱਲ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਕੋਈ ਗੱਲ ਨਹੀਂ। ਬਾਕੀ ਝੋਟੀ ਘਰ ਰੱਖਣ ਵਾਲੀ ਆ, ਚਲੋ ਮਾ ਕੋਈ ਚੱਕਰ ਨਹੀਂ ਆ। ਵੇਖੋ
ਹੂੰ ਝੋਟੀ 'ਚ ਜਿਹੜੇ ਦੋਸਤੋ ਕੋਈ ਕਾਜ ਨਹੀਂ ਬਿਲਕੁਲ, ਠੀਕ ਆ।
ਨਹੀਂ ਦੰਦਾਂ 'ਚ ਜੇ ਛਿੱਗੀ ਜੇ ਝੋਟੀ ਮੂੰਹ।
ਤੇ ਬਿਲਕੁਲ ਚੌਗੀ ਹੈ, ਚੌਗੀ ਹਨਾ, ਚੌਗੀ, ਚਾਰ ਦੰਦ ਆ, ਚਾਰ ਦੰਦ ਪੂਰੇ ਆ।
ਹਾਂ ਚੌਗੀ ਚੌ ਹਾਂਜੀ ਚੌਗੀ ਚੌਗੀ ਆ। ਹਾਂ ਚਾਰ ਦੰਦ ਆ।
ਹਜੇ ਛੀਕ ਦਾ ਦੰਦ ਜਿਹੜਾ ਦੋਸਤੋ, ਛੀਕੇ ਦਾ ਦੰਦ ਨਹੀਂ ਹਜੇ ਕੱਢਿਆ ਗਾ, ਠੀਕ ਆ।
ਹਾਂ
ਉਹ ਦੁੱਧ ਦੰਦ ਹੀ ਜਿਹੜੇ ਬਿਲਕੁਲ ਜਿਹੜੇ ਸਥਾਈ ਉਹ ਚਾਰ ਦੰਦ ਆ। ਤੁਸੀਂ ਆਣ ਕੇ ਆਪਣੀ ਨਰਕ ਫਰਕ ਕਰ ਲਿਓ, ਤਸੱਲੀ ਕਰ ਲਿਓ। ਤੇ ਅਠਾਹਠ ਦੇ ਅਠਾਹਠ ਹਜ਼ਾਰ ਜਿਹੜਾ ਲਾਸਟ ਲੈ ਦੇ ਸੀਗਾ, ਅਠਾਹਠ ਦੇ ਵਿੱਚੋਂ ਵੀ ਕੋਈ ਪ੍ਰੇਮ ਪਿਆਰ ਜਿਹੜਾ ਹੋਇਆ ਦੋਸਤੋ, ਉਹਦੇ 'ਚ ਵੀ ਜਿਹੜਾ ਖੁੱਲ੍ਹਾ ਮਾਨਤਾਨ ਕੀਤਾ ਜਾਊਗਾ, ਜਿਵੇਂ ਤੁਸੀਂ ਕਹੋਗੇ ਬਾਈਆਂ ਤੋਂ ਉਵੇਂ ਕਰ ਲਾਂਗੇ, ਠੀਕ ਆ। ਤੇ ਜਾਇਜ਼ ਹੋ ਜਾਊਗਾ ਜੋ ਵੀ। ਇਸ ਤੋਂ ਬਾਅਦ ਇੱਕ ਆਪਣੇ ਕੋਲ ਲਾਸਟ ਐਂਡ ਫਾਈਨਲ ਤੇ ਜਿਹੜੀ ਆਪਾਂ ਅਗਲੀ ਝੋਟੀ ਦਿਖਾਉਣੀ ਆ, ਉਹ ਕਿਵੇਂ ਆ ਜੀ?
ਹਾਂਜੀ, ਉਹ ਵੀ ਝੋਟੀ ਆ ਜੀ, ਪਹਿਲਣ ਝੋਟੀ ਆ ਜੀ ਉਹ।
ਆ
ਦੁੱਧ ਉਹਦੇ ਥੱਲੇ ਹੁਣ ਹੈਗਾ ਜੀ ਛੇ ਕਿੱਲੋ ਤਿਆਰ।
ਆ
ਉਹ ਨਾ ਫਿਰ ਹਾਲਤ ਵੀਰ ਜੀ ਜਦੋਂ ਆਪਣੇ ਤੋਂ ਪਹਿਲਾਂ ਸਵੇਰੇ ਨਾ ਬੰਦੇ ਆਏ ਆ, ਉਹਨਾਂ ਨੇ ਚਲੋ ਸਵੇਰੇ ਸੌਦਾ ਕਰ ਲਿਆ ਜੀ, ਸਾਈ ਉਹਨਾਂ ਦੀ ਆ ਗਈ ਆ, ਠੀਕ ਹੈ ਨਾ ਜੀ।
ਹਾਂਜੀ ਹਾਂਜੀ। ਹੂੰ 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 ਬਿਲਕੁਲ।
ਉਹ ਆਂਦੇ ਵੀ ਮੰਨ ਲਓ ਅਸੀਂ ਪੈਸੇ ਕਢਾ ਕੇ ਤੇ ਮੰਨ ਲਓ ਬੈਂਕ ਦੇ ਟਾਈਮ ਤੋਂ ਬਾਰਾਂ ਵਜੇ ਦਾ ਉਹਨਾਂ ਆਪਾਂ ਨੂੰ ਟਾਈਮ ਦਿੱਤਾ, ਤੇ ਮੰਨ ਲਓ ਵੀ ਬਾਰਾਂ ਵਜੇ ਆਂਦੇ ਵੀ ਅਸੀਂ ਲੈ ਜਾਵਾਂਗੇ।
ਹੂੰ ਸਾਈ ਬਿਆਨਾ ਹੋ ਗਿਆ।
ਹਾਂਜੀ, ਸਾਈ ਬਿਆਨਾ ਹੋ ਗਿਆ ਜੀ।
ਠੀਕ ਆ ਠੀਕ ਆ ਠੀਕ ਆ ਜੀ।
ਹਾਂਜੀ, ਸਾਈ ਬਿਆਨਾ ਉਹਦਾ ਹੋ ਗਿਆ ਜੀ। ਤੇ ਬਾਕੀ ਦੁੱਧ ਦੇ ਤੁਹਾਨੂੰ ਦੱਸਿਆ ਵੀ ਛੇ ਕਿੱਲੋ ਆ। ਝੋਟੀ ਉਹ ਵੀ ਪਹਿਲਣ ਆ ਜੀ।
ਛੇ ਕਿਲੋ। ਪਹਿਲਣ ਸੂਈ ਕਿੰਨਾ ਟਾਈਮ ਹੋਇਆ ਉਹਨੂੰ?
ਉਹਨੂੰ ਸੂਈ ਨੂੰ ਜੀ ਉਹ ਮੰਗਲਵਾਰ ਦੀ ਝੋਟੀ ਸੂਈ ਆ ਜੀ, ਮਗਰ ਉਹਦੇ ਕੱਟੀ ਆ।
ਮੈਂ ਛੇ ਪੰਜ ਚਾਰ ਦਿਨ ਹੋ ਗਏ ਨਾ, ਪੰਜ ਛੇ ਦਿਨ ਹੋ ਗਏ ਆ।
ਹਾਂਜੀ, ਪੰਜ ਛੇ ਦਿਨ ਹੋ ਗਏ ਆ ਜੀ ਸੂਈ ਨੂੰ। ਹਾਂਜੀ ਹਾਂਜੀ, ਬਹੁਤ, ਹਾਂਜੀ ਮਗਰ ਕੱਟੀ ਆ।
ਮਗਰ ਕੱਟੀ ਆ ਤੇ ਸੂਆ ਵੀ ਪਹਿਲਣ ਕਿ ਦੂਜੇ?
ਪਰ ਨਹੀਂ, ਉਹ ਪਹਿਲਾਂ ਹੀ ਆ ਸੂਆ ਜੀ। ਵਿਖਾ ਦਈਏ ਖੋਲ ਕੇ, ਖੋਲ ਕੇ ਵਿਖਾਓ ਜੀ।
ਪਹਿਲਾਂ ਹੀ ਆ। ਪਹਿਲਾਂ ਖੋਲ ਕੇ ਦਿਖਾ ਦਿਓ ਜੀ। ਇਹ ਝੋਟੀ ਜਿਹੜੀ ਆ ਦੋਸਤੋ ਖਾਸ ਇੱਕ ਚਲੋ ਰਿਕੁਐਸਟ ਹੈਗੀ ਆ, ਬਾਕੀ ਤੁਸੀਂ ਇਹਦੇ ਲਈ ਕੰਟੈਕਟ ਨਾ ਕਰਿਓ, ਮੈਨੂੰ ਲੱਗਦਾ ਕਿ ਨਹੀਂ ਵੀ ਜੇ ਵਿਕ ਗਈ ਆ, ਸਾਈ ਬਿਆਨਾ ਹੋ ਗਿਆ ਤੇ ਫਿਰ ਕੰਟੈਕਟ ਨਾ ਕਰਿਓ।
ਹਾਂਜੀ ਹਾਂਜੀ, ਵੇਗੀ ਆ ਜੀ, ਸਾਈ ਹੋ ਗਈ ਆ ਜੀ ਉਹਨਾਂ ਦੇ ਨਾਲ ਆਪਣੀ। ਹਾਂਜੀ,
ਚਲੋ ਵਿਖਾਉਣੇ ਵਿਖਾਉਣ ਤੱਕ ਮਾੜਾ ਜਿਹਾ ਇੱਕ ਮਿੰਟ ਕੁ ਆਪਾਂ ਤੁਹਾਨੂੰ ਵਿਖਾ ਦਿੰਦੇ ਆ ਤੋੜ ਕੇ। ਆਹ ਜਿਹੜੀ ਦੋਸਤੋ ਝੋਟੀ ਆ, ਠੀਕ ਆ, ਵਿਕ ਗਈ ਆ। ਜੇ ਆਪਾਂ ਘੰਟਾ ਡੇਢ ਘੰਟਾ ਪਹਿਲਾਂ ਕਵਰੇਜ ਕਰ ਲੈਂਦੇ ਤਾਂ ਇਹ ਵਿੱਚੇ ਅਵੇਲੇਬਲ ਹੋਣੀ ਸੀ, ਠੀਕ ਆ ਜੀ, ਵੇਚਣ ਵਾਸਤੇ ਫਿਲਹਾਲ।
ਚੋਈ ਚਵਾਈ ਆ ਜੀ, ਚੋ ਕੇ ਬੰਦੇ ਪਾਸ ਕਰਕੇ ਆ।
ਠੀਕ ਆ ਜੀ। ਮਗਰ ਇਹਦੇ ਕੱਟੀ ਸੀਗੀ ਤੇ ਇਹ ਫਿਲਹਾਲ ਜਿਹੜੀ ਆ ਸੋਲਡ ਹੋ ਗਈ ਦੋਸਤੋ, ਸੇਲ ਹੋ ਗਈ, ਠੀਕ ਆ ਜੀ। ਆ ਕਰੋ, ਲੈ ਜੀ, ਲੈ। ਪਹਿਲਾਂ ਝੋਟੀਆਂ ਜਿਹੜੀਆਂ ਦੋਸਤੋ ਅੱਜ ਗਿਣਤੀ ਦੇ ਵਿੱਚ ਤਿੰਨ ਸੀਗੀਆਂ, ਠੀਕ ਆ। ਇੱਕ ਇਹ ਵਿਕ ਚੁੱਕੀ ਆ ਆਪਣੇ ਸ਼ੂਟ ਕਰਨ ਤੋਂ ਪਹਿਲਾਂ, ਸੋ ਬਾਕੀ ਜਿਹੜੀਆਂ ਦੋ ਅਵੇਲੇਬਲ ਨੇ, ਠੀਕ ਆ। ਇੱਕ ਤੋਕੜ ਤੁਹਾਨੂੰ ਦਿਖਾਈ ਆ ਤੇ ਇੱਕ ਬਿਲਕੁਲ ਤਾਜ਼ੀ ਸੱਜਰ ਸੂਈ ਆ, ਪੂਰਾ ਵੇਰਵਾ ਤੁਹਾਨੂੰ ਮਿਲ ਗਿਆ ਤੇ ਠੀਕ ਆ ਜੀ।
ਬੰਦ ਬੰਦ ਫੇਸ ਪਾਲਟੀ ਕਰ।
ਲਓ ਜੀ, ਆਹ ਕਰੋ ਚੈੱਕ।
ਇਹ ਵੀ ਬਹੁਤ ਵਧੀਆ ਵੀਰ ਜੀ ਝੋਟੀ, ਇੱਕ ਰੰਗ ਕਾਲੀ ਆ।
ਆਹਾ
ਹਾਂਜੀ, ਬਹੁਤ ਚਵਾਈ ਪੋਲੀ ਹੈ। ਜਿੱਦਣ ਮੈਂ ਲਿਆਇਆ ਉਦਣ ਇਹ ਵੀ ਲੱਤਾਂ ਮਾਰਦੀ, ਉਹਨਾਂ ਨੇ ਉਹ ਲੱਤਾਂ ਦੋਵੇਂ ਛਿੱਲੀਆਂ ਸੀ ਇਹਦੀਆਂ, ਥੱਲਿਓਂ ਵੇਖ ਲਓ ਜੂੜ ਪਾ ਪਾ ਕੇ।
ਹੂੰ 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 ਹੂੰ
ਹੁਣ ਐ ਬੱਚਾ ਛੱਡੀਦਾ ਤੇ ਇਹ ਆ ਵੀ ਕਰਮਾਂ ਵਾਲੀ ਰਿੰਗ ਕੇ ਕੱਟੀ ਤੇ ਜਾਨ ਕੁੜੀਆਂ ਮਾਈ ਭੱਜ ਭੱਜ ਕੱਟੀ ਕੋ ਆਉਂਦੀ ਆ।
ਹੂੰ ਹੂੰ ਠੀਕ ਆ।
ਹਾਂਜੀ ਹਾਂਜੀ
ਅੱਛਾ, ਅੱਜ ਨਗ ਜਿਹੜੇ ਆਪਣੇ ਕੋਲ ਫਿਲਹਾਲ ਉਹ ਤਿੰਨ ਵਿਕਾਊ ਆ, ਠੀਕ ਆ।
ਹਾਂਜੀ, ਤਿੰਨ ਵਿਕਾਊ ਆ ਜੀ ਵੀਰ, ਚਾਰ ਹੀ ਇੱਕ ਸੇਲ ਹੋ ਗਈ।
ਇੱਕ ਇਹ ਵਿਕ ਚੁੱਕੀ ਆ ਤੇ ਇੱਕ ਕਰ ਦਈਏ ਆਪਣੇ ਰਿਪੀਟ ਕੰਟੈਕਟ ਨੰਬਰ ਦੁਬਾਰਾ ਜੀ।
ਹਾਂਜੀ, ਇਹ ਵਿਕ ਚੁੱਕੀ। ਹਾਂਜੀ ਹਾਂਜੀ, ਇਹ ਵੀਰ ਜੀ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ ਤੇ ਦੂਜਾ ਹੈਗਾ ਬਿਆਸੀ ਛੇ ਸੰਤਾਲੀ ਵੀਹ ਜ਼ੀਰੋ ਅਠਾਹਠ।
ਹਾਂਜੀ ਹਾਂ, ਠੀਕ ਹੈ ਜੀ, ਠੀਕ ਆ।
ਹਾਂਜੀ।
ਸੋ ਖਾਸ ਵਿਜ਼ਿਟ ਜਿਹੜੀ ਆ ਤੁਹਾਨੂੰ ਦੋਸਤੋ ਪਿੰਡ ਕੈਰੋਂ ਕਰਨੀ ਪਊਗੀ, ਠੀਕ ਆ ਜੀ। ਤੇ ਕੈਰੋਂ ਵਿਜ਼ਿਟ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ। ਗਾਂ ਵਿਕਾਊ ਆ, ਦੋ ਝੋਟੀਆਂ ਵਿਕਾਊ ਆ, ਤੋਕੜ ਜਿਹੜੇ ਵੀਰ ਨੇ ਲੈਣੀ ਆ ਉਹ ਭਾਅ ਪੜਤੇ ਦੇ ਵਿੱਚ ਪਸ਼ੂ ਵਿਕਾਊ ਆ, ਇੱਕ ਸੱਜਰ ਝੋਟੀ ਵਿਕਾਊ ਆ, ਜ਼ਰੂਰ ਤੁਸੀਂ ਸੰਪਰਕ ਕਰ ਸਕਦੇ ਹੋ, ਠੀਕ ਹੈ ਜੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।